ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚਾਰ ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿਹੜਾ ਦਿਨ ਪਿਛਲਾ ਲੰਘਿਆ ਹੋਇਆ ਹੈ ਤਿੰਨ ਅਪ੍ਰੈਲ ਦਾ, ਦੁਪਹਿਰ ਵੇਲੇ ਤੋਂ ਬਾਅਦ ਜਿਵੇਂ ਦੱਸਿਆ ਸੀਗਾ ਮੌਸਮ ਖਰਾਬ ਹੋਣਾ ਸ਼ੁਰੂ ਹੋਇਆ, ਬੱਦਲਵਾਈ ਬਣਨੀ ਸ਼ੁਰੂ ਹੋਈ, ਜਿਸ ਸਦਕਾ ਕੱਲ੍ਹ ਰਾਤ ਜਿਹੜੀ ਲੰਘੀ ਰਾਤ ਆ ਉਹਦੇ ਵਿੱਚ ਹਲਕੀ ਕਿਣਮਣ ਕੁਝ ਕੁ ਖੇਤਰਾਂ ਦੇ ਵਿੱਚ ਦੇਖੀ ਗਈ। ਤੇਜ਼ ਧੂੜ ਭਰੀਆਂ ਹਨੇਰੀਆਂ ਕਾਫੀ ਖੇਤਰਾਂ ਦੇ ਵਿੱਚ ਚੱਲੀਆਂ ਅਤੇ ਸਵੇਰ ਵੇਲੇ ਹਲਕੀ ਠੰਡੀਆਂ ਹਵਾਵਾਂ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਜਿਸ ਕਰਕੇ ਅੱਜ ਚਾਰ ਅਪ੍ਰੈਲ ਨੂੰ ਹਲਕੀ ਜਿਹੀ ਠੰਡ ਮਹਿਸੂਸ ਹੋ ਰਹੀ ਹੈ। ਸੋ ਜਿਹੜਾ ਸਿਸਟਮ ਸੀਗਾ ਤਕਰੀਬਨ ਪਾਰ ਲੰਘ ਚੁੱਕਾ ਹੈ। ਇਸ ਦਾ ਜ਼ਿਆਦਾਤਰ ਅਸਰ ਰਾਜਸਥਾਨ ਅਤੇ ਹਰਿਆਣਾ, ਐਮਪੀ, ਯੂਪੀ ਦੇ ਖੇਤਰਾਂ ਦੇ ਵਿੱਚ ਪਿਆ, ਜਿੱਥੇ ਮੀਂਹ ਦੇ ਨਾਲ ਬਰੀਕ ਗੜੇਮਾਰੀ ਅਤੇ ਤੇਜ਼ ਰਫ਼ਤਾਰ ਨਾਲ ਹਵਾਵਾਂ ਵੀ ਚੱਲਦੀਆਂ ਹੋਈਆਂ ਦੇਖੀਆਂ ਗਈਆਂ। ਅੱਜ ਤੋਂ ਅਗਲੇ ਚਾਰ ਜਾਂ ਪੰਜ ਦਿਨ ਮੌਸਮ ਮੁੱਖ ਤੌਰ 'ਤੇ ਅੱਠ ਅਪ੍ਰੈਲ ਤੱਕ ਸਾਫ਼ ਰਹਿਣ ਦੀ ਸੰਭਾਵਨਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ, ਪੰਜ ਅਤੇ ਛੇ ਨੂੰ ਟੈਂਪਰੇਚਰ ਵੀ ਪੰਜਾਬ ਦਾ ਵਾਧਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ ਅਤੇ ਵਿੱਚ ਇੱਕ ਜਾਂ ਦੋ ਦਿਨ ਲੋ ਚੱਲਦੀ ਹੋਈ ਵੀ ਤੁਹਾਨੂੰ ਦਿਖਾਈ ਦੇਵੇਗੀ ਅਤੇ ਕੁਝ ਕੁ ਖੇਤਰਾਂ ਦਾ ਟੈਂਪਰੇਚਰ ਪੰਜਾਬ ਵਿੱਚ ਚਾਲੀ ਡਿਗਰੀ ਨੂੰ ਟੱਚ ਕਰਦਾ ਹੋਇਆ ਵੀ ਦਿਖਾਈ ਦੇਵੇਗਾ। ਅੱਜ ਮੌਸਮ ਸਾਫ਼ ਰਹੇਗਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਰਹੇਗੀ ਅਤੇ ਹਵਾ ਦੇ ਵਿੱਚ ਰਵਾਨਗੀ ਹਲਕੀ।